ਅੱਜ ਸਵੇਰੇ 3:00 ਵਜੇ ਦੇ ਵਿੱਚ ਸਾਡੇ ਜਿਹੜਾ اسلامਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀ ਕਿਉਂਕਿ ਗਲੀ ਦੇ ਵਿੱਚ ਹੀ ਸਿਚੁਏਟਿਡ ਹੈ ਥਾਣਾ ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ ਉਹਨੂੰ ਕੋਈ ਚੀਜ਼ ਦੇ ਨਜ਼ਰ ਨਹੀਂ ਆਈ ਯਾਨੀ ਇੱਕ ਆਵਾਜ਼ ਜ਼ਰੂਰ ਉਹਨੂੰ ਸੁਣੀ ਇਮੀਡੀਏਟਲੀ ਸਾਰੇ ਪੁਲਿਸ ਆਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਦੇਸਟਰਾਂਕ ਕੇ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ ਪਰ ਮੈਂ ਤੇ ਆ ਕੇ ਦੇਖਿਆ ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕੋਈ ਡੈメージ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ ਇਹ ਜਿਤ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਪਿੱਛੇ ਦੇ ਕਮਿਸ਼ਨਰ ਪੁਲਿਸ ਵੱਲੋਂ 10 ਮੈਂਬਰ ਫਰੇਸੀ ਇਸ ਮੋਡਿਊਲ ਦੇ ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ ਉਸ ਬਾਅਦ ਉਹਨਾਂ ਦਸਾਂ ਤੋਂ ਬਾਅਦ ਦੋ ਸਕੇ ਭਰਾ ਜਿਹੜੇ ਆਲਾ ਗੁਰੂ ਤੇ ਫੜੇ ਗਏ ਜਸ਼ਨਪ੍ਰੀਤ ਤੇ ਕੋ ਦਾ ਛੋਟਾ ਭਰਾ ਜਿਹੜਾ ਜੁਵਨਾਈਲ ਹੈ ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ ਤਕਰੀਬਨ ਸਾਰੇ ਕਲੀਅਰ ਹੋ ਗਏ ਇਸ ਤੋਂ ਇਲਾਵਾ ਤਿੰਨ ਕੰਬਦੇ ਇਹਨਾਂ ਦੇ ਵਿੱਚ ਰਹਿੰਦੇ ਆ ਜਿਵੇਂ ਅਸੀਂ 10 ਵਾਲਾ ਦਾ ਮੋਡਿਊਲ ਫੜਿਆ ਸੀ ਉਹ ਚਮਨ ਕੋਕਰ ਸੀ ਅਵਾਨ ਪਿੰਡ ਦਾ ਉਹ ਪੱਜਿਆ ਹੋਇਆ ਅ ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਔਰ ਦੋ ਤਿੰਨ ਲੜਕੇ ਸਾਡੇ ਹੋਰ 36 ਦੇ ਜੁਆਇਨਿੰਗ ਦੇ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਇਹ ਮੋਡਿਊਲ ਹੈ ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ মিডিਆ ਨਾਲੇ ਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ